ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਗੁਣਵੰਤੀ ਸੱਚ ਪਾਇਆ, ਤ੍ਰਿਸ਼ਨਾ ਤਜ ਵਿਕਾਰ, ਗੁਰ ਸ਼ਬਦੀ ਮਨ ਰੰਗਿਆ, ਰਸਨਾ ਪ੍ਰੇਮ ਪਿਆਰ। ਸ੍ਰੀ ਰਾਗ ਮਹੱਲਾ ਤੀਜਾ। ਇਸ ਗੁਰਵਾਕ ਵਿਖੇ ਤ੍ਰਿਸ਼ਨਾ ਨੂੰ ਵਿਕਾਰ ਰੂਪ ਦੱਸ ਕੇ ਉਸ ਦੇ ਪ੍ਰਿਤਿਆਗ ਦਾ ਹੁਕਮ ਹੈ ਅਤੇ ਰਸਨਾ ਕਰਕੇ ਪ੍ਰੇਮ ਪਿਆਰ ਦੇ ਧਾਰਨ ਭਾਵ ਪ੍ਰੇਮ ਪਿਆਰ ਭਿੰਨੇ ਮਿੱਠੇ ਬੋਲ ਬੋਲਣ ਦਾ ਹੁਕਮ ਹੈ। ਮੁੰਧੇ ਗੁਣ ਦਾਸੀ ਸੁਖ ਹੋਏ, ਅਵਗਣ ਤਿਆਗ ਸਮਾਈਐ, ਗੁਰਮਤਿ ਪੂਰਾ ਸੋਏ। ਰਹਾਉ। ਸ੍ਰੀ ਰਾਗ ਮਹੱਲਾ ਪਹਿਲਾ। ਭਾਵ ਜੋ ਸੱਜਣ ਸਿੱਖ ਗੁਣਾਂ ਦੇ ਗਾਹਕ ਅਤੇ ਗੁਣ ਵਾਲਿਆਂ ਦੇ ਦਾਸ ਹਨ, ਉਹਨਾਂ ਨੂੰ ਹੀ ਸੱਚਾ ਸੁੱਖ ਪ੍ਰਾਪਤ ਹੈ ਅਤੇ ਜਿਹੜੇ ਅਵਗਣ ਤਿਆਗ ਸਮਾਈਐ ਦੇ ਭਾਵ ਵਾਲੀ ਵਰਤੋਂ ਦੀ ਕਮਾਈ ਕਰਨ ਹਾਰੇ ਹਨ, ਉਹੀ ਗੁਰਮਤਿ ਬਿਬੇਕ ਅੰਦਰ ਪੂਰੇ ਸੂਰੇ ਉਤਰਦੇ ਹਨ। ਤਾਂ ਤੇ ਗੁਣਾਂ ਦਾ ਗਾਹਕ ਹੋਏ ਕੈ ਗੁਣ ਦਾਸੀ ਭਾਵ ਦਾ ਧਾਰਨ ਕਰਨਾ ਅਤੇ ਔਗਣ ਸਭ ਮਿਟਾਏ ਕੈ ਪਰ ਉਪਕਾਰ ਕਰੇ ਦੀ ਵਰਤੋਂ ਦਾ ਧਾਰਨੀ ਹੋਣਾ ਵਿਵੇਕੀ Singh ਸੁਜਾਨ ਦੇ ਉੱਤਮ ਕਰਮ ਹਨ। ਇਸੇ ਪ੍ਰਥਾਏ ਅਗਲੇਰਾ ਗੁਰਵਾਕ ਹੈ, ਯਥਾ ਗੁਣਾ ਕਾ ਹੋਵੈ ਵਾਸੁਲਾ, ਕਢ ਵਾਸ ਲਈਜੈ, ਜੇ ਗੁਣ ਹੋਵਨ ਸਾਜਨਾ, ਮਿਲ ਸਾਂਝ ਕਰੀਜੈ। ਸਾਂਝ ਕਰੀਜੈ ਗੁਣ ਹੈ ਕੇਰੀ, ਛੋੜ ਅਵਗਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ, ਆਪਣਾ ਪਿੜ ਮਲੀਐ। ਜਿੱਥੈ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੈ ਵਾਸੁਲਾ, ਕਢ ਵਾਸ ਲਈਜੈ। ਸੂਹੀ ਛੰਤ ਮਹੱਲਾ ਪਹਿਲਾ। ਆਸ ਅੰਦੇਸਾ ਦੂਰ ਕਰ, ਇਉ ਮਲ ਜਾਏ ਸਮਾਏ। ਸ੍ਰੀ ਰਾਗ ਮਹੱਲਾ ਪਹਿਲਾ। ਏਕੋ ਸ਼ਬਦ ਵਿਚਾਰੀਐ, ਅਵਰ ਤਿਆਗੈ ਆਸ। ਸ੍ਰੀ ਰਾਗ ਮਹੱਲਾ ਪਹਿਲਾ। ਰਹੈ ਉਦਾਸ ਆਸ ਨਿਰਾਸਾ, ਸਹਿਜ ਧਿਆਨ ਬੈਰਾਗੀ, ਪ੍ਰਣਵਤ ਨਾਨਕ ਗੁਰਮੁਖ ਛੂਟਸ, RAM ਨਾਮ ਲਿਵ ਲਾਗੀ। ਭੈਰੋ ਮਹੱਲਾ ਪਹਿਲਾ। ਇਹਨਾਂ ਉੱਪਰਲੇ ਤੇਹਾਂ ਗੁਰ ਪ੍ਰਮਾਣਾਂ ਅੰਦਰ ਹਰ ਪ੍ਰਕਾਰ ਦੀ ਦੂਜੇ ਭਾਵ ਵਾਲੀ ਆਸਾ ਨੂੰ ਅਤੇ ਆਸਾ ਤੋਂ ਉਪੰਨੇ ਅੰਦੇਸਿਆਂ ਨੂੰ ਦੂਰ ਕਰਨ ਦਾ ਹੁਕਮ ਹੈ।
ਇੱਕੋ ਸ਼ਬਦ ਨਾਮ ਦੇ ਵਿਚਾਰ ਕਮਾਈ ਅਭਿਆਸ ਤੋਂ ਛੁੱਟ ਹੋਰ ਸਭ ਪ੍ਰਕਾਰ ਦੀ ਆਸ ਦੇ ਪ੍ਰੀਤਿਆਗ ਦਾ ਹੁਕਮ ਹੈ। ਇੱਕ ਨਾਮ ਦੇ ਧਿਆਨ ਵਿੱਚ ਸਹਿਜ ਬੈਰਾਗੀ ਹੋ ਕੇ ਆਸ ਨਿਰਾਸਾ ਅਤੇ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੰਸਾਰ ਤੋਂ ਉਪਰਾਮ ਰਹਿਣ ਦਾ ਉਪਦੇਸ਼ ਹੈ, ਜੋ ਹਰ ਇੱਕ ਸਚਿਆਰ Singh ਵਿਵੇਕੀ ਨੂੰ ਕਮਾਉਣਾ ਉਚਿਤ ਹੈ। ਗੁਰਮਤਿ ਵਿਵੇਕੀ ਲਈ ਏਕਹਿ ਆਸਾ ਦਰਸ ਪਿਆਸਾ ਤੋਂ ਬਿਨਾਂ ਹੋਰ ਸਭ ਅਨੇਕ ਪ੍ਰਕਾਰੀ ਆਸਾ ਬੰਧਨ ਰੂਪ ਹੈ ਅਤੇ ਗੁਰਮਤਿ ਵਿਵੇਕ ਸੰਬੰਧੀ ਕਰਮ ਧਰਮ ਤੋਂ ਬਿਨਾਂ ਹੋਰ ਸਭ ਆਨਮਤੀ ਕਰਮ ਧਰਮ ਅਥਵਾ ਮਾਇਕ ਕਿਰਤ ਕਰਮ ਸਭ ਬੰਧਨ ਹੀ ਹਨ, ਜੈਸਾ ਕਿ ਗੁਰਵਾਕ ਹੈ, ਯਥਾ ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ, ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ। ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵੇਕਾਰੀ, ਸੁਣ ਪੰਡਤ ਕਰਮਾਕਾਰੀ, ਜਿਤ ਕਰਮ ਸੁਖ ਊਪਜੈ ਭਾਈ, ਸੋ ਆਤਮ ਤਤ ਵਿਚਾਰੀ। ਰਹਾਉ। ਸੋਰਠ ਮਹੱਲਾ ਪਹਿਲਾ ਤਿਤੁਕੀ। ਸੋ ਗੁਰਮਤਿ ਵਿਵੇਕ ਬਿਹੂਣ ਜਿਤਨੇ ਵੀ ਕਰਮ ਧਰਮ ਆਨ ਮਤਾਂ ਦੇ ਹਨ ਅਥਵਾ ਸੰਸਾਰੀ ਮਾਇਕ ਕਰਮ ਹਨ, ਸਭ ਬੰਧਨ ਰੂਪ ਅਤੇ ਵਿਕਾਰੀ ਕਰਮ ਹਨ ਅਤੇ ਸੱਚਾ ਸੁਖ ਉਪਜਾਉਣ ਹਾਰਾ ਜੋ ਪਰਮਾਰਥੀ ਕਰਮ ਹੈ, ਸੋ ਇਹੀ ਆਤਮ ਤਤ ਵਿਚਾਰੀ ਗੁਰਮਤਿ ਵਿਵੇਕ ਕਰਮ ਹੈ। ਅਤੇ ਇਸ ਗੁਰਮਤਿ ਵਿਵੇਕ ਦੀ ਤਤ ਵਿਚਾਰ ਨਾਮ ਅਭਿਆਸ ਸੰਬੰਧੀ ਸੱਚੀ ਆਸਾ ਮਨਸਾ ਤੋਂ ਬਿਹੂਣ ਹੋਰਸ ਸਭ ਆਸਾ ਮਨਸਾ ਵੀ ਬੰਧਨ ਰੂਪ ਹੈ। ਅਤੇ ਜੇਕਰ ਗੁਰਮਤਿ ਨਾਮ ਅਤੇ ਨਾਮੀ ਉੱਤੇ ਮਨ ਬਚ ਕਰਮ ਕਰਕੇ ਆਸਾ ਰੱਖੀ ਜਾਵੇ ਤਾਂ ਸਭੋ ਆਸਾਂ ਸੁਤੇ ਸੁਭਾਵ ਹੀ ਪੂਰੀਆਂ ਹੋ ਜਾਂਦੀਆਂ ਹਨ। ਯਥਾ ਗੁਰਵਾਕ, ਜੇ ਮਨ ਚਿੱਤ ਆਸ ਰੱਖੈ ਹਰ ਊਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਹਰ ਜਾਣੈ ਸਭ ਕਿਛ ਜੋ ਜੀਏ ਵਰਤੈ, ਪ੍ਰਭ ਘਾਲਿਆ ਕਿਸੈ ਕਾ ਇਕ ਤਿਲ ਨਾ ਗਵਾਈ। ਹਰ ਤਿਸ ਕੀ ਆਸ ਕੀਜੈ ਮਨ ਮੇਰੇ, ਜੋ ਸਭ ਮੈਂ ਸੁਆਮੀ ਰਹਿਆ ਸਮਾਈ। ਮੇਰੇ ਮਨ ਆਸਾ ਕਰ ਜਗਦੀਸ਼ ਗੁਸਾਈ, ਜੋ ਬਿਨ ਹਰ ਆਸ ਅਵਰ ਕਾਹੂ ਕੀ ਕੀਜੈ, ਸਾ ਨਿਹਫਲ ਆਸ ਸਭ ਬਿਰਥੀ ਜਾਈ। ਰਹਾਉ। ਜੋ ਦੀਸੈ ਮਾਇਆ ਮੋਹ ਕੁਟੰਬ ਸਭ, ਮਤ ਤਿਸ ਕੀ ਆਸ ਲਗ ਜਨਮ ਗਵਾਈ। ਇਨ ਕੈ ਕਿਛ ਹਾਥ ਨਹੀਂ ਕਹਾਂ ਕਰੈ ਇਹ ਬਪੁੜੇ, ਇਨ ਕਾ ਵਾਹਿਆ ਕਛ ਨਾ ਵਸਾਈ। ਮੇਰੇ ਮਨ ਆਸ ਕਰ ਹਰ ਪ੍ਰੀਤਮ ਆਪਣੇ ਕੀ, ਜੋ ਤੁਝ ਤਾਰੈ ਤੇਰਾ ਕੁਟੰਬ ਸਭ ਛਡਾਈ। ਜੇ ਕਿਛ ਆਸ ਅਵਰ ਕਰਹਿ ਪਰ ਮਿੱਤਰੀ, ਮਤ ਤੂੰ ਜਾਣੈ ਤੇਰੇ ਕਿਤੈ ਕੰਮ ਆਈ। ਇਹ ਆਸ ਪਰਮਿੱਤਰੀ ਭਾਉ ਦੂਜਾ ਹੈ, ਖਿਨ ਮੈਂ ਝੂਠ ਬਿਨਸ ਸਭ ਜਾਈ। ਮੇਰੇ ਮਨ ਆਸਾ ਕਰ ਹਰ ਪ੍ਰੀਤਮ ਸਾਚੇ ਕੀ, ਜੋ ਤੇਰਾ ਘਾਲਿਆ ਸਭ ਥਾਇ ਪਾਈ। ਆਸਾ ਮਨਸਾ ਸਭ ਤੇਰੀ ਮੇਰੇ ਸੁਆਮੀ, ਜੈਸੀ ਤੂੰ ਆਸ ਕਰਾਵਹਿ ਤੈਸੀ ਕੋ ਆਸ ਕਰਾਈ। ਕਿਛ ਕਿਸੀ ਕੈ ਹੱਥ ਨਾਹੀ ਮੇਰੇ ਸੁਆਮੀ, ਐਸੀ ਮੇਰੇ ਸਤਿਗੁਰ ਬੂਝ ਬੁਝਾਈ। ਜਨ ਨਾਨਕ ਕੀ ਆਸ ਤੂੰ ਜਾਣੈ, ਹਰ ਦਰਸ਼ਨ ਦੇਖ ਹਰ ਦਰਸ਼ਨ ਤ੍ਰਿਪਤਾਈ। ਗੋਂਡ ਮਹੱਲਾ ਚੌਥਾ। ਇਸ ਗੁਰਵਾਕ ਦੇ ਸਿਧਾਂਤ ਤੋਂ ਇਹ ਵੀ ਸਿੱਧ ਹੋਇਆ ਕਿ ਹਰ ਦਰਸ਼ਨ ਦੇ ਆਸ ਪਿਆਸੇ ਸਫਲ ਵਿਵੇਕ ਧਾਰੀਆਂ ਨੂੰ ਇਸ ਆਸਾ ਤੋਂ ਬਿਨਾਂ ਅਵਰ ਕਾਹੂ ਕੀ ਆਸ ਨਿਫਲ ਅਤੇ ਬਿਰਥੀ ਆਸ ਹੈ। ਇੱਥੋਂ ਤੀਕ ਕਿ ਮਾਇਆ ਮੋਹ ਕੁਟੰਬ ਦੀ ਆਸ ਵਿੱਚ ਖਚਤ ਹੋਣਾ ਵੀ ਜਨਮ ਅਜਾਈਂ ਗਵਾਉਣਾ ਹੈ ਅਤੇ ਪਰ ਮਿੱਤਰਾਂ ਦੀ ਆਸ ਕਰਨਾ ਵੀ ਨਿਕੰਮੀ ਦੂਜੇ ਭਾਵ ਦੀ ਆਸ ਹੈ। ਕੇਵਲ ਸੱਚੇ ਪ੍ਰੀਤਮ ਉੱਤੇ ਹੀ ਆਸ ਭਰੋਸੇ ਦੀ ਡੋਰੀ ਛੱਡੀ ਰੱਖਣਾ ਸਾਰੀ ਘਾਲ ਨੂੰ ਥਾਂ ਪਾਉਂਦਾ ਹੈ। ਵਾਹਿਗੁਰੂ। ਕੇਵਲ ਸੱਚੇ ਪ੍ਰੀਤਮ ਉੱਤੇ ਹੀ ਆਸ ਭਰੋਸੇ ਦੀ ਡੋਰੀ ਛੱਡੀ ਰੱਖਣਾ ਸਾਰੀ ਘਾਲ ਨੂੰ ਥਾਂ ਪਾਉਂਦਾ ਹੈ ਅਤੇ ਇਸ ਏਕੇ Akal Purakh ਦੇ ਆਸਰੇ ਪਰਨੇ ਰਹਿਣ ਵਾਲੀ ਆਸਾ ਦੇ ਕਮਾਉਣ ਕਰ ਆਪਣਾ ਹੀ ਨਹੀਂ, ਸਭ ਕੁਟੰਬ ਪਰਿਵਾਰ ਦਾ ਵੀ ਸਣੇ ਮਿੱਤਰਾਂ ਸੰਬੰਧੀਆਂ ਦੇ ਨਿਸਤਾਰਾ ਹੋ ਜਾਂਦਾ ਹੈ। ਸੋ ਇਸ ਏਕੈ ਆਸਾ ਨਿਮਿਤ ਦੂਜੇ ਭਾਵ ਦੀ ਹੋਰ ਸਭ ਆਸਾ ਦਾ ਦੂਰ ਕਰਨਾ ਹਰੇਕ ਸਚਿਆਰ ਸਿੱਖ ਦਾ ਧਰਮ ਹੈ ਅਤੇ ਇਸ ਵਿਧ ਆਸਾ ਨਿਰਾਸਾ ਰਹਿਣ ਦਾ ਧਰਮ ਧਾਰਨ ਕਰਨਾ ਵੀ ਉੱਤਮ ਵਿਵੇਕ ਦਾ ਇੱਕ ਜ਼ਰੂਰੀ ਪਾਲਣਯੋਗ ਅੰਗ ਹੈ ਅਤੇ ਇਸ ਆਸਾ ਤੋਂ ਉਪਜੇ ਸਰਬ ਅੰਦੇਸੇ ਦੂਰ ਕਰਨੇ ਵੀ ਗੁਰਮਤਿ ਵਿਵੇਕ ਦੇ ਅੰਗ ਵਿੱਚ ਦਾਖਲ ਹਨ, ਕਿਉਂਕਿ ਜਦ ਤੱਕ ਚਿੰਤਾ ਅੰਦੇਸਿਆਂ ਦੀਆਂ ਚਿਤਵਨੀਆਂ ਚਿੱਤ ਨੂੰ ਚਿੰਬੜੀਆਂ ਰਹਿੰਦੀਆਂ ਹਨ, ਤਦ ਤੀਕ ਨਾਮ ਅਭਿਆਸ ਦੇ ਕਮਾਵਣ ਹਾਰੇ ਵਿਵੇਕੀ ਜਨ ਦੀ ਸੁਰਤੀ ਬਿਰਤੀ ਨਿਰਮਲ ਨਹੀਂ ਹੋ ਸਕਦੀ ਅਤੇ ਚਿੰਤਾ ਬੱਧਾ ਮਨ ਸਦਾ ਅਚੇਤ ਰਹਿੰਦਾ ਹੈ। ਇਸ ਕਰਕੇ ਗੁਰੂ ਮਹਾਰਾਜ ਨੇ ਚਿੰਤਾ ਰਹਿਤ ਹੋਣ ਲਈ ਉਪਦੇਸ਼ਿਆ ਹੈ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਰਾਮਕਲੀ ਵਾਰ ਸ਼ਲੋਕ ਮਹੱਲਾ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।